3 ਦਿਨ ਦਾ ਸਪੈਸ਼ਲ ਆਫਰ ਸੁਨਾਮ ਦੇ ਵਿੱਚ ਲੱਗਿਆ ਹੈ। 1000 ਵਾਲਾ ਇਸ ਤਰ੍ਹਾਂ ਦਾ ਸੂਟ ਤੁਸੀਂ ਸੋਚੋਗੇ ਵੀ 600 ਦਾ ਦੇਣਗੇ ਕਿ 500 ਰੁਪਏ ਦਾ, ਲੇਕਿਨ ਇਹ 3 ਦਿਨ ਦਾ ਆਫਰ ਕਿੰਨਾ ਹੈ? ਸਿਰਫ 150 ਰੁਪਏ ਦੇ ਵਿੱਚ।
150 ਰੁਪਏ ਦੇ ਵਿੱਚ ਦੇਖੋ, ਕੁਛ ਨਹੀਂ ਹੁੰਦਾ, ਜਿੰਨੇ ਮਰਜ਼ੀ ਲੈ ਜਾਣ ਜੀ।
ਭਾਜੀ, ਲਾਈਨਾਂ ਲੱਗ ਜਾਣੀਆਂ, ਲੋਕਾਂ ਨੇ ਖੋਹ ਖੋਹ ਕੇ ਲੈ ਜਾਣੇ ਸੂਟ, ਸਿਰਫ ਹੀ 300 ਰੁਪਏ ਦੇ ਵਿੱਚ ਹੀ।
ਦੇਖੋ ਬੈਗ ਵਾਲਾ ਸੂਟ, ਪਿਓਰ ਕਾਟਨ ਦੁਪੱਟਾ ਆ, ਆਲ ਓਵਰ ਸੂਟ ਆ ਜਾਂਦੇ ਦੇਖੋ।
ਆ ਦੇਖੋ, ਇਸ ਤਰ੍ਹਾਂ ਦੇ ਸੂਟ ਬਹੁਤ ਵਧੀਆ ਕੁਆਲਿਟੀ ਸਿਰਫ 300 ਰੁਪਏ ਦੇ ਵਿੱਚ।
ਹਾਂ, 300 ਰੁਪਏ ਦੀ ਡਿਜ਼ਾਈਨਿੰਗ ਤੁਹਾਨੂੰ ਸਾਰੀ 10 ਦਿਨਾਂ ਵਿੱਚ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਉਹ ਸ਼ੇਅਰ ਕਰਕੇ ਤੁਹਾਨੂੰ ਸਕਰੀਨਸ਼ਾਟ ਭੇਜੂਗਾ ਮੇਰੇ ਨੰਬਰ ਤੇ, ਉਹਨੂੰ ਸਿਲੈਕਟ ਕਰਾਂਗੇ 20 ਬੰਦਿਆਂ ਨੂੰ ਜਿਹੜੇ ਮੈਕਸਿਮਮ ਸ਼ੇਅਰ ਕਰਨਗੇ ਜੀ।
ਇਸ ਤਰ੍ਹਾਂ ਦੇ
ਦੇਖੋ, ਵੱਧ ਤੋਂ ਜਿੰਨੇ ਸ਼ੇਅਰ ਕਰੋਗੇ, ਸ਼ੇਅਰ ਕਰੋ।
ਤੇ ਅਸੀਂ ਨਾ ਇਹਨਾਂ ਦੀ ਲਿਸਟ ਆਪਣੇ ਚੈਨਲ ਦੇ ਉੱਪਰ ਪਾ ਦਾਂਗੇ, ਜਿਨ੍ਹਾਂ ਨੇ ਲਾਸਟ ਵੀਡੀਓ ਦੇ ਵਿੱਚ ਸੂਟ ਜਿੱਤੇ ਨੇ ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸ ਦਾਂਗੇ। ਅਗਲੀ ਵੀਡੀਓ 'ਚ ਤੁਹਾਡਾ ਵੀ ਨਾਮ ਆ ਸਕਦਾ 20 ਲੋਕਾਂ ਦਾ ਇਸ ਤਰ੍ਹਾਂ ਦੇ ਸੂਟ, ਅਗਰ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਹੋ।
ਹਾਂ, ਨਾਮ ਸਿਲੈਕਟ ਹੋਣਗੇ 10 ਦਿਨਾਂ ਬਾਅਦ। ਦੇਖੋ, ਸੂਟ ਪੂਰਾ ਸਾਰਾ ਵਰਕ ਕੀਤਾ ਹੋਇਆ ਹੈ, ਆਲ ਓਵਰ ਸੂਟ ਆਏਗਾ।
ਇਹ ਸੱਚ ਦੇ ਵਿੱਚ 150 ਰੁਪਏ 'ਚ ਇਸ ਤਰ੍ਹਾਂ ਸੂਟ ਦੇ ਦਾਂਗੇ ਜੀ।
ਹਾਂਜੀ, ਦੁਪੱਟਾ ਵੀ ਸਾਰਾ ਵਰਕ ਹੈ ਜੀ ਸੂਟ ਦਾ।
ਇਹ ਦੇਖੋ,
ਆਪਾਂ ਕਹਿੰਦੇ 150 ਰੁਪਏ ਦੇ ਵਿੱਚ,
150 ਰੁਪਏ 'ਚ ਦੁਪੱਟਾ ਨਾਲ।
150 ਰੁਪਏ ਚ ਦੁਪੱਟਾ ਨਾਲ ਵਰਕ ਕੀਤਾ ਹੋਇਆ ਘੇਰੇ ਦੇ ਉੱਪਰ,
ਤੁਸੀਂ ਇਹ ਦੇਖੋ ਵੀ ਨਾਲ ਵਰਕ ਵੀ ਕੀਤਾ ਹੋਇਆ ਪੂਰਾ ਕੋਟਨ ਦਾ ਸੂਟ, ਦੁਪੱਟਾ ਨਾਲ 150 ਰੁਪਏ ਦੇ ਵਿੱਚ, 45 ਰੁਪਏ ਦੇ ਵਿੱਚ, 45 ਰੁਪਏ ਦੇ ਵਿੱਚ ਤੁਹਾਨੂੰ 2.5 ਮੀਟਰ ਇਸ ਤਰ੍ਹਾਂ ਦਾ ਕੱਟ ਮਿਲ ਜਾਂਦਾ ਹੈ ਔਰ ਪੂਰਾ 5 ਮੀਟਰ ਦਾ ਸੂਟ ਸਿਰਫ 90 ਰੁਪਏ ਦੇ ਵਿੱਚ।
ਸਿਰਫ 150 ਰੁਪਏ ਦੇ ਵਿੱਚ। ਉਹ 45 ਰੁਪਏ ਦਾ। ਹਾਂ, ਇਹ ਜੀ ਪੂਰਾ ਸੂਟ ਦੇਖੋ ਆ ਪਿਆ 90 ਰੁਪਏ ਦੇ ਵਿੱਚ।
ਤੇ ਪੰਜਾਬ ਨਾਲੋਂ ਘੱਟ ਰੇਟਾਂ ਦੇ ਵਿੱਚ ਸੂਟ ਤੁਸੀਂ ਦਿੰਦੇ ਹੋ, ਕਿਸ ਰੇਟ ਦੇ ਵਿੱਚ ਸੂਟ ਮਿਲ ਜਾਂਦੇ ਜੀ?
ਬਿਲਕੁਲ ਦਿੰਦੇ ਆ ਜੀ। ਅਲੱਗ-ਅਲੱਗ ਜੀ, 18 ਮੀਟਰ ਤੋਂ ਸਟਾਰਟ ਹੋ ਜਾਂਦਾ।
18 ਰੁਪਏ ਮੀਟਰ ਤੋਂ ਜੀ।
ਹਾਂਜੀ, ਬਿਲਕੁਲ।
ਜਿਵੇਂ ਇਸ ਤਰ੍ਹਾਂ ਦਾ ਪੂਰਾ ਸੂਟ ਲੈਣਾ ਹੋਵੇ 2.5 ਮੀਟਰ ਦਾ, ਕਿੰਨੇ ਦਾ ਮਿਲ ਜਾਂਦਾ?
ਇਹ 90 ਰੁਪਏ ਦਾ ਜੀ। ਇਹ 2.5 ਮੀਟਰ ਦਾ ਪੀਸ ਹੈਗਾ, ਇਹ ਪਊਗਾ 45 ਰੁਪਏ ਦਾ।
45 ਜੀ, 45 ਰੁਪਏ ਦੇ ਵਿੱਚ, 45 ਰੁਪਏ ਦੇ ਵਿੱਚ ਤੁਹਾਨੂੰ 2.5 ਮੀਟਰ ਇਸ ਤਰ੍ਹਾਂ ਦਾ ਕੱਟ ਮਿਲ ਜਾਂਦਾ ਹੈ ਔਰ ਪੂਰਾ 5 ਮੀਟਰ ਦਾ ਸੂਟ ਸਿਰਫ 90 ਰੁਪਏ ਦੇ ਵਿੱਚ।
ਹਾਂ, ਇਹ ਜੀ ਪੂਰਾ ਸੂਟ ਦੇਖੋ ਆ ਪਿਆ 90 ਰੁਪਏ ਦੇ ਵਿੱਚ ਮਿਲੂਗਾ ਜੀ।
ਜਿੰਨੇ ਮਰਜ਼ੀ ਡਿਜ਼ਾਈਨ ਵਿੱਚ ਲੈ ਲਓ।
ਦੇਖੋ, ਹਾਂ, ਇਹ ਹੈਗਾ ਜੀ ਫਿਓਨਾ, ਫਿਓਨਾ ਕੱਪੜਾ ਕਹਿੰਦੇ ਨੇ, ਇਹ ਫਿਓਨਾ ਹੈਗਾ।
ਅੱਛਾ ਜੀ,
ਇਸ ਤੋਂ ਬਾਅਦ ਜਿਵੇਂ ਦੇਖੋ ਕਾਟਨ ਚ ਆ ਗਿਆ ਆਲ ਓਵਰ ਸੂਟ, 5-5 ਮੀਟਰ ਦੀ ਕੱਟ, ਆਲ ਓਵਰ ਸੂਟ ਕਾਟਨ ਦਾ, ਇਹ ਪਊਗਾ 500 ਰੁਪਏ ਦੇ ਚਾਰ, 125 ਰੁਪਏ ਦੇ ਕਾਟਨ ਦਾ ਸੂਟ ਆਲ ਓਵਰ ਜੀ।
125 ਰੁਪਏ ਦੇ ਵਿੱਚ ਔਰ ਪਿਓਰ ਕਾਟਨ ਦਾ। ਤੁਸੀਂ ਇਹ ਦੇਖ ਸਕਦੇ ਹੋ ਪਿਓਰ ਕਾਟਨ ਦੇ ਸੂਟ ਤੁਹਾਨੂੰ ਜੀ।
ਕੋਈ ਇਹ ਦੇਖੋ, ਇਹ ਤਾਂ ਕਈ ਲੋਕ ਕਹਿੰਦੇ ਨੇ ਵੀ 90 ਰੁਪਏ 'ਚ ਅਸੀਂ ਆਹ ਦੇ ਰਹੇ ਹਾਂ ਕਾਟਨ, 90 ਰੁਪਏ ਕਾਟਨ ਨਹੀਂ ਹੈ, 90 ਰੁਪਏ ਵਿੱਚ ਫਿਓਨਾ ਆਉਂਦੀ ਹੈ ਕਾਟਨ ਦਾ, ਉਹ 125 ਰੁਪਏ ਦਾ ਸੂਟ।
ਇਹਦੇ ਵਿੱਚ ਵੀ ਡਿਜ਼ਾਈਨਿੰਗ ਵਗੈਰਾ ਕਾਫੀ ਰੱਖੀ ਹੋਈ ਹੈ ਜੀ।
ਵਾਧੂ ਡਿਜ਼ਾਈਨਿੰਗ ਆ ਜੂਗੀ ਜੀ। ਦੇਖੋ, ਇਹ ਸੈਂਪਲ ਰੱਖੇ ਹੋਏ ਨੇ ਸਾਨੇ। ਉਸ ਤੋਂ ਬਾਅਦ ਦੇਖੋ ਜਿਵੇਂ ਇਸ ਤਰ੍ਹਾਂ ਦੇ ਆ ਗਏ, ਦੇਖੋ ਵਰਕ ਕੀਤੇ ਹੋਏ ਆਲ ਓਵਰ ਸੂਟ, ਠੀਕ ਹੈ, ਨਾਲ ਦੁਪੱਟਾ ਇਹਨਾਂ ਦੇ ਆ ਗਿਆ ਜੀ, ਬਿਲਕੁਲ ਨਾਲ ਦੁਪੱਟਾ ਆ ਗਿਆ ਜੀ ਪਲੇਨ।
ਜਿਵੇਂ ਆ ਇਸ ਤਰ੍ਹਾਂ ਦੇ ਵਧੀਆ ਸੂਟ ਪਏ ਤੁਹਾਡੇ ਕੋਲੇ ਜੀ, ਵਿੱਚ ਦੁਪੱਟਾ ਵੀ ਨਾਲ ਆਉਂਦਾ ਇਸ ਦਾ ਜੀ।
ਦੇਖੋ, ਇਹਦਾ ਰੇਟ ਹੈਗਾ ਬਾਜ਼ਾਰ ਦਾ ਹੈਗਾ 300 ਤੋਂ ਲੈ ਕੇ 350 ਰੁਪਏ ਇੱਕ ਸੂਟ ਦਾ, ਆਪਾਂ ਕਹਿੰਦੇ 150 ਰੁਪਏ ਦੇ ਵਿੱਚ,
150 ਰੁਪਏ 'ਚ ਦੁਪੱਟਾ ਨਾਲ।
150 ਰੁਪਏ ਚ ਦੁਪੱਟਾ ਨਾਲ ਵਰਕ ਕੀਤਾ ਹੋਇਆ ਘੇਰੇ ਦੇ ਉੱਪਰ,
ਤੁਸੀਂ ਇਹ ਦੇਖੋ ਵੀ ਨਾਲ ਵਰਕ ਵੀ ਕੀਤਾ ਹੋਇਆ ਪੂਰਾ ਕੋਟਨ ਦਾ ਸੂਟ, ਦੁਪੱਟਾ ਨਾਲ 150 ਰੁਪਏ ਦੇ ਵਿੱਚ।
ਸਿਰਫ 150 ਰੁਪਏ ਦੇ ਵਿੱਚ। ਹਾਂਜੀ, ਤੇ ਇਸ ਤੋਂ ਬਾਅਦ ਦੇਖੋ ਜੀ, ਆ ਗਈ ਆਈਟਮ ਕਾਟਨ ਦੁਪੱਟੇ ਨਾਲ ਮੈਚਿੰਗ ਸੂਟ। ਇੱਥੇ ਮੈਚਿੰਗ ਸੂਟ ਆ ਗਿਆ, ਸਲਵਾਰ ਆ ਗਈ ਹੈ, ਕਮੀਜ਼ ਆ ਗਿਆ, ਆ ਗਿਆ ਦੁਪੱਟਾ ਕਾਟਨ ਦਾ।
ਅੱਛਾ ਜੀ,
ਬਾਜ਼ਾਰ ਦਾ ਪ੍ਰਾਈਸ ਹੈਗਾ 500 ਰੁਪਏ ਇੱਕ ਸੂਟ ਦਾ, ਪਰ ਆਪਾਂ ਦੇਵਾਂਗੇ 500 ਚ ਤਿੰਨ,
ਜੀ ਜੀ ਜੀ। ਅੱਛਾ ਜੀ, 500 ਰੁਪਏ ਤਿੰਨ।
ਸਿਰਫ 165 ਰੁਪਏ ਦਾ ਸੂਟ ਰਹਿ ਗਿਆ ਸਮਝ ਲਓ,
ਇਹ ਦੇਖੋ ਇਸ ਤਰ੍ਹਾਂ ਦੇ ਦੁਪੱਟੇ ਨਾਲ ਪੂਰੇ ਵਧੀਆ ਸੂਟ ਤੇ ਤੁਸੀਂ ਆਪ ਵੀ ਖਰੀਦਦੇ ਹੋਣਗੇ 300-300 ਰੁਪਏ ਦੇ, ਲੇਕਿਨ ਇੱਥੇ 500 ਰੁਪਏ ਦੇ ਤਿੰਨ।
ਤਿੰਨ, ਸਿਰਫ 165 ਰੁਪਏ ਦਾ ਸੂਟ।
ਬਹੁਤ ਜ਼ਿਆਦਾ ਵਧੀਆ ਜੀ।
ਇਹ ਸੂਟ ਦੀ ਬੜੀ ਡਿਮਾਂਡ ਲੱਗ ਰਹੀ ਹੈ ਜੀ, ਕਾਫੀ ਸਾਰੇ ਕਸਟਮਰ ਲੈ ਰਹੇ ਨੇ।
ਇਹ ਜੋਰਜੱਟ ਦਾ ਸੂਟ ਹੈ ਜੀ।
ਅੱਛਾ ਜੀ।
ਦੇਖੋ, ਆਹ ਸੂਟ ਆ ਗਿਆ ਪੂਰਾ ਵਰਕ ਕੀਤਾ ਹੋਇਆ ਤੇ ਆਹ ਦੁਪੱਟਾ ਦੇਖੋ ਪੂਰਾ ਵਰਕ ਕੀਤਾ ਹੋਇਆ।
ਜੀ। ਦੁਪੱਟਾ ਵੀ ਨਾਲ ਇਸ ਦੇ।
ਹਾਂਜੀ ਹਾਂ, ਡਿਜ਼ਾਈਨਿੰਗ ਵਿੱਚ ਤੁਹਾਨੂੰ ਕਈ ਮਿਲ ਜਾਊਗੀ, ਕਾਫੀ ਡਿਜ਼ਾਈਨਿੰਗ ਆਉਂਦੀ ਹੈ। ਦੇਖੋ ਗਲੇ ਵਿੱਚ ਆ ਗਈ।
ਰੇਟ ਕਿੰਨਾ ਹੁੰਦਾ ਇਸ ਦਾ ਆਪਣਾ ਜੀ?
ਬਾਜ਼ਾਰ ਦਾ ਪ੍ਰਾਈਸ ਹੈਗਾ 1000 ਰੁਪਏ ਦਾ, ਪਰ ਆਪਾਂ ਦਿੰਦੇ ਕਿ 1000 ਰੁਪਏ 'ਚ ਤਿੰਨ ਸੂਟ।
ਇਹ ਵੀ 1000 ਰੁਪਏ ਦੇ ਤਿੰਨ। ਇਸ ਤਰ੍ਹਾਂ ਦੇ ਜੋਰਜੱਟ ਦੇ ਸੂਟ, ਫੁੱਲ ਕਢਾਈ ਕੀਤੀ ਹੋਈ, ਦੁਪੱਟਾ ਵੀ ਪੂਰਾ ਵਰਕ ਵਾਲਾ ਔਰ 1000 ਰੁਪਏ ਦੇ ਵਿੱਚ ਤਿੰਨ ਪੀਸ।
ਜੋਰਜੱਟ ਦਾ ਦੁਪੱਟਾ ਨਾਲ ਵਰਕ ਦੇਖੋ, ਤਿੰਨ ਮਿਲਣਗੇ ਜੀ।
ਰੋਜੀ ਦਾ ਪੂਰਾ ਫੈਂਸੀ ਸੂਟ ਲਿਆਏ ਵਿਆਹ ਸ਼ਾਦੀਆਂ ਵਾਲਾ ਜੀ।
ਪੂਰਾ ਵਿਆਹ ਸ਼ਾਦੀਆਂ ਵਾਲਾ ਫੈਂਸੀ ਸੂਟ। ਬਾਜ਼ਾਰ ਦਾ ਇਹਦਾ ਪ੍ਰਾਈਸ ਹੈਗਾ 900 ਰੁਪਏ ਦਾ ਜਾਂ ਕੋਈ ਘੱਟੋ ਘੱਟ ਵੇਚਦਾ 800 ਰੁਪਏ ਦਾ।
ਅੱਛਾ ਜੀ।
ਠੀਕ ਹੈ ਜੀ। ਜਿਹੜੇ ਕੋਈ ਸੇਲਾਂ ਲਾਉਂਦੇ ਨੇ ਉਹ ਕਹਿ ਜਾਂਦਾ ਜੀ 400 ਰੁਪਏ ਦਾ, 300 ਰੁਪਏ ਦਾ, 350 ਦਾ, ਕੋਈ 500 ਦਾ ਕਹਿ ਜਾਂਦਾ, ਪਰ ਆਪਾਂ ਸਿਰਫ ਦੇਵਾਂਗੇ 150 ਰੁਪਏ ਦੇ ਵਿੱਚ।
ਸਿਰਫ 150 ਰੁਪਏ ਦੇ ਵਿੱਚ।
ਸਿਰਫ 150 ਰੁਪਏ ਦੇ ਵਿੱਚ ਚੁੰਨੀ ਸਾਰੀ ਵਰਕ ਕੀਤੀ ਹੋਈ ਹੈ। ਦੇਖੋ ਜੀ ਸੂਟ ਸਾਰਾ ਸਿਰਫ 150 ਰੁਪਏ ਦੇ ਵਿੱਚ।
ਭਾਜੀ, ਇਹ ਵਾਲਾ ਸੂਟ 150 ਰੁਪਏ ਦੇ ਵਿੱਚ। ਕੀ ਹੋ ਗਿਆ ਜੀ, ਇੰਨਾ ਸਸਤਾ, ਕੀ ਗੱਲ?
ਭਾਜੀ ਆਪਾਂ ਨੂੰ ਕੰਪਨੀ ਤੋਂ ਆਫਰ ਲਿੱਤੀ ਹੈਗੀ, 5000 ਸੂਟ ਦਿੱਤਾ ਹੈਗਾ ਅਗਲਿਆਂ ਤੋਂ। ਅਗਲੇ ਕਹਿੰਦੇ ਸਿਰਫ 3 ਦਿਨਾਂ ਦੇ ਵਿੱਚ, ਸਿਰਫ 3 ਦਿਨਾਂ ਦੇ ਵਿੱਚ ਜਿਹਨੇ ਲੈ ਕੇ ਜਾਣਾ ਲੈ ਸਕਦਾ।
3 ਦਿਨ ਦੇ ਵਿੱਚ। ਤੇ ਕੰਪਨੀ ਦੇ ਪੂਰੇ ਵਧੀਆ ਸੂਟ, ਇਹ ਵਾਲੀ ਕੁਆਲਿਟੀ ਜਿਹੜਾ ਬਾਜ਼ਾਰ ਦੇ ਵਿੱਚ 1000 1100 ਰੁਪਏ ਦਾ ਤੁਸੀਂ ਆਪ ਵੀ ਖਰੀਦਿਆ ਹੋਣਾ, ਲੇਕਿਨ ਸੁਨਾਮ ਦੇ ਦੁਕਾਨਦਾਰ ਨੇ ਅੱਜ ਸੂਟ ਕਿੰਨੇ ਦਾ ਦੇਣਾ, ਕਿਸ ਰੇਟ ਦਾ ਦੇਣਾ ਜੀ ਆਪਾਂ ਇਹ ਸੂਟ? ਇਹ ਸਿਰਫ ਹੀ 300 ਰੁਪਏ ਦੇ ਵਿੱਚ ਹੀ।
ਸਿਰਫ 300 ਰੁਪਏ ਦੇ ਵਿੱਚ ਜੀ। ਬੈਗ ਵਾਲਾ ਸੂਟ, ਪਿਓਰ ਕਾਟਨ ਦੁਪੱਟਾ ਆ, ਆਲ ਓਵਰ ਸੂਟ ਆ ਜਾਂਦੇ।
ਆ ਦੇਖੋ, ਇਸ ਤਰ੍ਹਾਂ ਦੇ ਸੂਟ ਬਹੁਤ ਵਧੀਆ ਕੁਆਲਿਟੀ ਸਿਰਫ 300 ਰੁਪਏ ਦੇ ਵਿੱਚ।
ਦੇਖੋ ਹਾਂ, 300 ਰੁਪਏ ਦੀ ਡਿਜ਼ਾਈਨਿੰਗ ਤੁਹਾਨੂੰ ਸਾਰੀ ਮਿਲੂ,
ਇਸ ਤਰ੍ਹਾਂ ਦੇ ਬੈਗ ਦੇ ਵਿੱਚ ਇਹ ਕੁਆਲਿਟੀ ਆਂਦੀ ਹੈ, ਤੁਸੀਂ ਦੇਖ ਸਕਦੇ ਹੋ ਸਾਰੇ ਤੁਹਾਨੂੰ 3-300 ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਡਿਜ਼ਾਈਨ।
ਤੁਹਾਨੂੰ ਕਲਰ ਚਾਰਟ ਵੀ ਸਾਰਾ ਮਿਲੂਗਾ। ਇਹ ਨਹੀਂ ਕੋਈ ਡਾਰਕ ਹੈ ਜਾਂ ਕੋਈ ਲਾਈਟ ਹੈ ਜਾਂ ਆਈਸਕ੍ਰੀਮ ਚਾਰਟ, ਤੁਹਾਨੂੰ ਹਰੇਕ ਚਾਰਟ ਮਿਲੂਗਾ।
ਅੱਛਾ ਜੀ,
ਡਿਜ਼ਾਈਨਿੰਗ ਵਿੱਚ ਬਹੁਤ ਜ਼ਿਆਦਾ ਹੈ ਇਹਦੇ ਵਿੱਚ, ਕੋਈ ਇਹ ਨਹੀਂ ਡਿਜ਼ਾਈਨ ਦੋ ਦਿਨ ਜਾਂ ਡਿਜ਼ਾਈਨ ਕਾਫੀ ਨੇ ਹੈਗੇ। ਦੇਖੋ ਅਲੱਗ-ਅਲੱਗ ਡਿਜ਼ਾਈਨ ਵਿੱਚ ਅਲੱਗ-ਅਲੱਗ ਕਲਰ ਚਾਰਟ ਆ ਗਿਆ, ਲਾਈਟ ਚਾਰਟ ਆ ਗਿਆ, ਡਾਰਕ ਚਾਰਟ, ਤੁਹਾਨੂੰ ਹਰ ਚੀਜ਼ ਮਿਲੂਗੀ।
ਕੀ ਬਾਤ ਹੈ ਜੀ।
ਪਿਓਰ ਕਾਟਨ ਦਾ ਸੂਟ ਹੈਗਾ, ਦੁਪੱਟਾ ਪਿਓਰ ਕਾਟਨ ਦੇ ਵਿੱਚ ਹੈਗਾ।
ਉਹ ਸਰ ਸ਼ਾਦੀਆਂ ਵਾਲੇ ਸੂਟ, ਦਾਜਬਰੀ ਦਾ ਇਸ ਨੇ ਲੈਣਾ ਹੋਵੇ, ਉਸ ਤਰ੍ਹਾਂ ਦੇ ਸੂਟ ਵੀ ਰੱਖੇ ਹੋਏ ਆ ਸਾਰੇ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਪਿਓਰ ਮਸਲੀਨ ਦੇ ਉੱਪਰ ਹੈ, ਸ਼ਾਈਨਿੰਗ ਦੇਖੋ, ਹੈਂਡ ਵਰਕ ਕੀਤਾ ਹੋਇਆ ਹੈ।
ਜੀ,
ਬਾਜ਼ਾਰ ਦਾ ਪ੍ਰਾਈਸ ਹੈਗਾ 1500 ਰੁਪਏ ਦਾ।
ਇਹ ਤਾਂ ਤੁਸੀਂ 1500 ਦੋ ਦੇ ਦੋਗੇ ਜੀ।
1500 ਭਾਜੀ ਦੋ ਨਹੀਂ ਦਿੰਦੇ ਆਪਾਂ, ਆਪਾਂ ਤਿੰਨ।
ਇਹ ਵੀ 1500 ਦੇ ਤਿੰਨ।
ਸਿਰਫ 500 ਰੁਪਏ ਦੇ ਵਿੱਚ ਹੈਂਡ ਵਰਕ ਕੀਤਾ ਹੋਇਆ ਮਸਲੀਨ ਦਾ, ਚਨੂਨ ਦੁਪੱਟੇ ਨਾਲ,
ਇਹ ਦੇਖੋ, ਜਿਵੇਂ ਤੁਸੀਂ ਦਾਜਬਰੀ ਵਾਸਤੇ, ਵਿਆਹ ਸ਼ਾਦੀਆਂ ਵਾਸਤੇ ਪਾਰਟੀ ਵੇਅਰ ਸੂਟ ਦੀ ਡਿਮਾਂਡ ਕਰਦੇ ਹੋ, ਹੁਣ ਉਹ ਵੀ ਇਸ ਤਰ੍ਹਾਂ ਦੇ ਫੁੱਲ ਵਰਕ ਵਾਲੇ ਸੂਟ ਸਿਰਫ 5-500 ਰੁਪਏ ਦੇ ਵਿੱਚ।
ਸਿਰਫ 5-500 ਰੁਪਏ ਦੇ ਵਿੱਚ ਹੀ। ਤੁਸੀਂ ਕਲਰ ਲੈ ਲਓ, ਬਲੈਕ ਲੈਣਾ ਬਲੈਕ ਮਿਲ ਜੂ, ਯੈਲੋ ਮਿਲ ਜੂ, ਲਾਈਟ ਹਰ ਤਰ੍ਹਾਂ ਰੰਗ ਮਿਲ ਜੂ, ਡਾਰਕ ਮਿਲ ਜਾ, ਡਿਜ਼ਾਈਨਿੰਗ ਜਿੰਨੀ ਮਰਜ਼ੀ ਲਓ, ਅਲੱਗ-ਅਲੱਗ ਡਿਜ਼ਾਈਨ ਦੇਖੋ, ਆਹ ਘੇਰਾ ਅਲੱਗ ਆ, ਅਲੱਗ ਅਲੱਗ ਡਿਜ਼ਾਈਨਿੰਗ ਆਊ ਹਰ ਚੀਜ਼ ਦੀ।
ਡਿਜ਼ਾਈਨਿੰਗ ਵੀ ਜਿੰਨੀ ਮਰਜ਼ੀ ਲੈ ਲਓ, ਸਿਰਫ 5-500 ਰੁਪਏ 'ਚ ਜੀ।
ਮਤਲਬ ਇਕੱਲਾ ਦੁਪੱਟਾ ਹੀ ਦੇਖੋ ਇੱਕ ਸੂਟ ਦਾ, ਫੁੱਲ ਸਾਈਜ਼ ਦੁਪੱਟਾ, ਪਰ ਪਿਓਰ ਕਾਟਨ ਦਾ, ਪਿਓਰ ਕਾਟਨ ਉਹ ਥ੍ਰੈਡ ਵਰਕ ਵੀ ਆ ਗਿਆ, ਜ਼ਰੀ ਵਰਕ ਵੀ ਆ ਗਿਆ।
ਦੁਪੱਟਾ ਇੰਨਾ ਵੱਡਾ ਸਾਈਜ਼ ਦਾ ਜੀ ਇਹਦਾ। ਓਕੇ,
ਦੇਖੋ ਚੀਜ਼ ਦੇਖੋ ਇੱਕ ਵਾਰ ਤੁਸੀਂ ਜੀ, ਇਹ ਇਕੱਲਾ ਦੁਪੱਟਾ ਹੀ 600-600 ਰੁਪਏ ਦਾ ਵਿਕਦਾ ਹੈ ਜੀ, ਬਾਜ਼ਾਰ ਦਾ ਪ੍ਰਾਈਸ ਹੈ।
ਬਹੁਤ ਜ਼ਿਆਦਾ ਵਧੀਆ ਜੀ। ਬਿਲਕੁਲ ਜੀ ਬਿਲਕੁਲ।
ਤੇ ਇਹ ਜਿਹੜਾ ਸੂਟ ਦੇਖੋ, ਆਹ ਸੂਟ ਹੈ, ਹਾਂ ਆਹ ਦੇਖੋ ਸੂਟ ਆ ਗਿਆ ਜੀ।
ਇਹ ਸਾਰੇ ਕੋਟਨ ਦੇ ਵਿੱਚ ਸਾਰੇ ਵਰਕ ਕੀਤੇ ਹੋਏ ਵਧੀਆ ਜੀ।
ਕਈ ਭੈਣਾਂ ਡਿਮਾਂਡ ਕਰਦੀ ਫਿਰ ਕਾਟਨ ਦਿਖਾ ਦਿਓ, ਕਾਟਨ ਦਿਖਾ ਦਿਓ। ਹੁਣ ਇਹ ਪਿਓਰ ਕਾਟਨ ਦਾ ਸੂਟ ਹੈ, ਦੇਖੋ ਪੂਰਾ ਵਰਕ ਕੀਤਾ ਹੋਇਆ।
ਜੀ ਜੀ ਜੀ।
ਦੇਖੋ ਦੁਪੱਟਾ ਨੂੰ ਦੇਖ ਲਿਆ ਤਾਂ ਬਾਜ਼ਾਰ ਦਾ ਪ੍ਰਾਈਸ ਹੈਗਾ 1600 ਰੁਪਏ ਦਾ ਇੱਕ ਪੀਸ, ਤੇ ਤੁਸੀਂ ਕਹੋ 1600 ਦੋ ਦੇ ਦਿਓ, ਹਾਂ, ਪਰ ਆਪਾਂ ਨੂੰ 1600 ਦੇ ਤਿੰਨ।
ਅੱਛਾ ਜੀ, ਦੋ ਤਾਂ ਦੇਵੋਗੇ ਹੀ ਘੱਟੋ ਘੱਟ। ਇਹ ਵੀ 1600 ਰੁਪਏ ਤਿੰਨ।
ਜਿਹੜਾ ਦੁਪੱਟਾ ਇਕੱਲਾ 600 ਰੁਪਏ ਦਾ ਆਉਂਦਾ, ਉਹ ਤੁਹਾਨੂੰ ਸੂਟ ਹੀ ਸਾਰਾ ਸਿਰਫ 533 ਰੁਪਏ ਦਾ ਮਿਲੂਗਾ ਜੀ।
ਇਹ ਦੇਖੋ, 1600 ਰੁਪਏ ਦੇ ਵਿੱਚ ਤਿੰਨ ਇਸ ਤਰ੍ਹਾਂ ਦੇ ਸੂਟ ਪਿਓਰ ਕਾਟਨ ਦੇ ਉੱਪਰ ਪੂਰੇ ਵਰਕ ਕੀਤੇ ਹੋਏ ਪੂਰੇ
ਪੂਰੇ ਵਰਕ ਕੀਤੇ, ਅਲੱਗ-ਅਲੱਗ ਆਈਟਮਾਂ ਦੇਖੋ। ਹੁਣ ਆਹ ਚੀਜ਼ ਆ ਗਈ, ਚਿਕਨ ਵਰਕ ਕੀਤਾ ਹੋਇਆ, ਸਲਵਾਰ ਮੈਚਿੰਗ ਆ ਗਈ ਤੇ ਦੁਪੱਟਾ ਦੇਖੋ ਪੇਂਟ ਵਾਲਾ ਇਹਦੇ ਨਾਲ।
ਜੀ। ਇਹ 'ਚ ਵੀ ਰੰਗ ਡਿਜ਼ਾਈਨ ਦਾ ਬਹੁਤ ਮਿਲ ਜਾਂਦੇ ਹੋਣਗੇ ਜੀ।
ਵਾਧੂ ਕੁਛ ਮਿਲੂਗਾ ਜੀ, ਵਾਧੂ ਕੁਛ।
ਇਹ ਇੱਕ ਸਪੈਸ਼ਲ ਕੱਪੜਾ ਆਉਂਦਾ ਜੀ, ਇਹ ਤਾਂ ਬੜਾ ਵਧੀਆ ਲੱਗ ਰਿਹਾ ਸੂਟ ਜੀ ਇਹ।
ਇਹ ਹੈਗੇ ਜਿੰਮੀ ਚੂ ਭਾਜੀ, ਬਾਜ਼ਾਰ ਦਾ ਪ੍ਰਾਈਸ ਹੈਗਾ ਤੇ 5-5000 ਰੁਪਏ ਇੱਕ ਸੂਟ ਦਾ।
ਅੱਛਾ ਜੀ, ਓਕੇ।
ਠੀਕ ਆ, ਦੇਖੋ ਆਪਾਂ ਵੀ 4000 ਦਾ ਵੇਚ ਰਹੇ ਸੀਗੇ, ਪਰ ਆਪਾਂ 4000 ਦੋ ਕਰਤੇ ਤੇ ਤੁਸੀਂ ਕਹਿੰਦੇ ਆਪਾਂ, ਪਰ ਹੁਣ ਆਪਾਂ ਦੇਵਾਂਗੇ 4000 ਦੇ ਤਿੰਨ।
4000 ਦੇ ਦੋ,
ਜੇ ਹਾਂ, ਜਿਹੜੇ ਬੰਦੇ ਦੇ ਘਰੇ ਪ੍ਰੋਗਰਾਮ ਹੈ, ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਕੋਈ ਦਾਜ ਬਰੀ ਵਾਸਤੇ ਸੂਟ ਲੈਣੇ ਨੇਗੇ, ਉਹਨੂੰ ਹਰ ਚੀਜ਼ ਬਹੁਤ ਅੱਧੇ ਤੋਂ ਅੱਧੇ ਰੇਟਾਂ ਤੇ ਮਿਲੂਗੀ।
ਇਹਦੇ ਨਾਲ ਦੇ ਇੰਨੇ ਵਧੀਆ ਸੂਟ ਵੀ,
ਹੁਣ ਆਹ ਜਿੰਮੀ ਚੂ ਦਾ ਕੱਪੜਾ ਹੈਗਾ, ਬਾਜ਼ਾਰ 'ਚ 6-6 ਹਜ਼ਾਰ ਦਾ ਸੂਟ ਵਿਕ ਜਾਂਦਾ ਜੀ।
ਕੀ ਬਾਤ
ਇਹ ਪਿਓਰ ਹੈਂਡ ਵਰਕ ਕੀਤਾ ਹੋਇਆ, ਦੁਪੱਟਾ ਦੇਖੋ ਸਾਰਾ।
ਜੀ। ਜੀ ਜੀ ਜੀ। ਖਾਸ ਕਰਕੇ ਜਿਵੇਂ ਸਰਦਾਰਾਂ ਦੇ ਵਿਆਹ ਹੁੰਦੇ ਨੇ, ਇਸ ਤਰ੍ਹਾਂ ਦੇ ਸੂਟਾਂ ਦੇ ਵਿੱਚ ਬਹੁਤ ਜ਼ਿਆਦਾ।
ਬਿਲਕੁਲ ਜੀ ਬਿਲਕੁਲ, ਜਿਹੜੇ ਵਧੀਆ ਕਸਟਮਰ ਨੇਗੇ, ਵਿਆਹ ਸ਼ਾਦੀ ਵਧੀਆ ਕੱਪੜਾ ਲੈਣਾ ਹੈ, ਹੈਵੀ ਸੂਟ ਲੈਣੇ ਨੇਗੇ, ਦੇਖੋ ਇਸ ਤਰ੍ਹਾਂ ਦੇ ਹੈਂਡ ਵਰਕ ਤੁਹਾਨੂੰ ਇੱਕ ਸੈਂਪਲ ਹੀ ਦਿਖਾ ਰਿਹਾ।
ਜੀ ਜੀ
ਇਹਦੇ ਵਿੱਚ ਮੇਰੇ ਕੋਲ ਬਹੁਤ ਵੈਰਾਈਟੀ ਹੈ ਹਰ ਬੇਸ ਦੇ ਵਿੱਚ, ਨੈਚੁਰਲ ਕਰੇਪ ਦੇ, ਜਿੰਮੀ ਚੂ ਦੇ ਵਿੱਚ
ਬਿਲਕੁਲ। ਇਸ ਤਰ੍ਹਾਂ ਦੀਆਂ ਦੇਖੋ ਜਿਹੜੀਆਂ ਆਈਟਮ ਤੁਸੀਂ ਸੋਚਦੇ ਹੋ ਵੀ ਵੱਡੇ ਵੱਡੇ ਸ਼ਹਿਰਾਂ 'ਚ ਮਿਲਦੀਆਂ ਨੇ, ਪਰ ਉਹਨਾਂ ਦੇ ਰੇਟ ਤੇ ਇੱਥੋਂ ਦੇ ਰੇਟ ਕੰਪੇਅਰ ਕਰਕੇ ਦੇਖੋ,
5-5, 6-6 ਹਜ਼ਾਰ ਦੇ ਵਿਕਦੇ ਆ। ਇਹ ਸਿਰਫ ਤੁਹਾਨੂੰ 1300 ਚ ਮਿਲਣਾ ਜੀ, ਸਿਰਫ 1300 ਰੁਪਏ ਦੇ ਵਿੱਚ ਜਿੰਮੀ ਚੂ ਦਾ ਕੱਪੜਾ, ਪੂਰਾ ਦੁਪੱਟਾ ਵਰਕ ਕੀਤਾ ਹੋਇਆ।
ਬਹੁਤ ਹੀ ਜ਼ਿਆਦਾ ਵਧੀਆ। ਆਣਾ ਕਿੱਥੇ ਪਏਗਾ, ਐਡਰੈਸ ਕੀ ਰਹਿੰਦਾ ਆਪਣਾ ਦੇ ਲਈ?
ਐਡਰੈਸ ਆਪਣਾ ਹੈਗਾ ਸੁਨਾਮ ਸ਼ਹਿਰ ਦੇ ਵਿੱਚ, Jaima Chintpurni cloth house, main cinema road ਤੇ ਜੀ।
ਮੇਨ ਸਿਨੇਮਾ ਰੋਡ ਤੇ ਹੈ, ਨੰਬਰ ਵੀ ਸਕਰੀਨ ਦੇ ਉੱਪਰ ਦਿੱਤਾ ਹੈ। ਤੇ ਜਿਨ੍ਹਾਂ ਦੇ ਘਰ ਕੋਈ ਵਿਆਹ ਸ਼ਾਦੀਆਂ ਨੇ ਜਾਂ ਆਪਣੇ ਵਾਸਤੇ ਸੂਟ ਲੈਣੇ ਨੇ, ਬਾਜ਼ਾਰ ਨਾਲੋਂ ਅੱਧੇ ਨਾਲੋਂ ਅੱਧੇ ਰੇਟਾਂ ਦੇ ਵਿੱਚ, ਗਰੰਟੀ ਇਸ ਚੀਜ਼ ਦੀ ਜੀ।
ਗਰੰਟੀ ਹੈ ਜੀ।